ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰਹਿ ਫਿਰ ਨਾ ਮਰਹਿ, ਤਾ ਸੇਵਾ ਪਵੈ ਸਭ ਥਾਇ। ਪਾਰਸ ਪਰਸੈ ਪਾਰਸ ਹੋਵੈ, ਸਚ ਰਹੈ ਲਿਵ ਲਾਇ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸੈ ਸੋ ਪਵੈ ਥਾਇ।
ਜਿਸ ਬਖਸ਼ੇ ਸੋ ਪਵੈ ਥਾਇ।
ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸੇ ਸੋ ਪਵੈ ਥਾਇ। ਮਹੱਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ,
ਕੁਮਹਿਲ ਉਚਾਰਨ ਕਰਨਾ ਹੈ, ਮਹਿਲ ਕੁਮਹਿਲ ਨਾ ਜਾਣਨੀ।
ਮੂਰਖ ਆਪਣਾ ਸੁਆਏ।
ਮੂਰਖ ਆਪਣਾ ਸੁਆਏ।
ਸ਼ਬਦ ਚੀਨਹਿ ਤਾ ਮਹਿਲ ਲਹੈ, ਜੋਤੀ ਜੋਤ ਸਮਾਏ। ਸਦਾ ਸੱਚੇ ਕਾ ਭਉ ਮਨ ਵਸੈ, ਤਾ ਸਭਾ ਸੋਝੀ ਪਾਏ।
ਹਾਂਜੀ, ਤਾ ਸੱਬਾ ਉਚਾਰਨ ਕਰਨਾ ਹੈ, ਤਾ ਸੱਬਾ ਸੂਝੀ ਪਾਏ।
ਸਤਿਗੁਰ ਆਪਣਾ ਘਰ ਵਰਤਦਾ,
ਸਤਿਗੁਰ ਆਪਣਾ ਘਰ ਵਰਤਦਾ।
ਸਤਿਗੁਰ ਆਪਣਾ ਘਰ ਵਰਤਦਾ, ਆਪੇ ਲਏ ਮਿਲਾਏ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਰਜਾਏ। ਪੌੜੀ। ਧੰਨ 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 ਭਾਗ ਤਿਨਾ ਭਗਤ ਜਨਾ,
ਇੱਕ ਧੰਨ ਕਸ ਕੇ ਬੋਲਣਾ, ਦੂਜਾ ਥੋੜਾ ਜਿਹਾ ਪੋਲਾ ਉਚਾਰਨ ਕਰਨਾ।
ਜੋ ਹਰ ਨਾਮਾ ਹਰ ਮੁਖ ਕਹਤਿਆ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾ, ਜੋ ਗੁਰ ਸਿੱਖ ਲੈ ਮਨ ਜਿਣਤਿਆ। ਗੁਰ ਸਿੱਖ ਤੇ ਜਮਕ
ਜੋ ਗੁਰ ਸਿੱਖ ਲੈ, ਗੁਰੂ ਦੀ ਸਿੱਖਿਆ ਲੈ ਕੇ।
ਜੋ ਗੁਰ ਸਿੱਖ ਲੈ ਮਨ ਜਿਣਤਿਆ। ਸਭ ਸਭ ਦੂ ਵੱਡੇ ਭਾਗ ਗੁਰ ਸਿੱਖਾ ਕੇ,
ਹਾਂਜੀ, ਸਭ ਦੂ ਇਹ ਸੰਬੰਧਕ ਪਾਠ ਹੈ। ਸਭ ਦੂ ਵੱਡੇ ਭਾਗ ਗੁਰਸਿੱਖਾ ਕੇ।
ਜੋ ਗੁਰ ਚਰਣੀ ਸਿੱਖ ਪੜਤਿਆ।
ਪੜਤਿਆ ਪੋਲਾ ਉਚਾਰਨ ਕਰਨਾ ਹੈ, ਪੜਤਿਆ ਨਹੀਂ ਕਹਿਣਾ, ਪੈਣ ਦਾ ਵਾਚਕ ਹੈ। ਜੋ ਗੁਰ ਚਰਨੀ ਸਿੱਖ ਪੜਤਿਆ।
ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਇ।
ਇਹ ਵੀ ਪਾਠ ਬ੍ਰਹਮਾਤਰ ਹੈ ਨਹੀਂ ਕਹਿਣਾ, ਨਖੇਰ ਕੇ ਪੜਨਾ ਹੈ। ਬ੍ਰਹਮਤ ਰਹੈ, ਥੋੜਾ ਜਿਹਾ ਰੁੱਕ ਕੇ ਬੋਲਾਂਗੇ ਫੇਰ ਸ਼ੁੱਧ ਬੋਲਿਆ ਜਾਏਗਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਇ।
ਨਵ ਨਿਧੀ ਅਠਾਰਹ ਸਿੱਧੀ ਪਿੱਛੈ ਲੱਗਿਆ ਫਿਰਹਿ।
ਦੱਦੇ ਨਹੀਂ ਬੋਲਨੇ, ਨਿੱਧੀ ਸਿੱਧੀ, ਨਿੱਧੀ ਸਿੱਧੀ।
ਨਵ ਨਿਧੀ ਅਠਾਰਹ ਸਿੱਧੀ ਪਿੱਛੈ ਲੱਗਿਆ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਨਾਨਕ ਪੂਰਾ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ,
ਗੱਭਰੂ ਕਿਆ ਗੱਭਰੂ ਕਿਆ ਬਿਰਦ ਹੈ।
ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ।
ਮਨਮੁਖ
ਮਨਮੁਖ ਪਦ ਤੇ ਯਮਕ ਲਾ ਦੋ। ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ।
ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰਹਿ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿੰਨ ਕੋ,
ਤਿੰਨ ਕਉ ਟਿੱਪੀ ਆ ਗਈ ਹੈ। ਹਉ ਬਲਿਹਾਰੀ ਤਿੰਨ ਕਉ,
ਹਉ ਬਲਿਹਾਰੀ ਤਿੰਨ ਕੋ ਕਉ ਜੋ ਗੁਰਮੁਖ ਸਿੱਖਾ, ਜੋ ਹਰ ਨਾਮ ਧਿਆਏ ਦੇ ਤਿਨ ਦਰਸ਼ਨ ਪਿੱਖਾ।
ਕਉ ਕਉ। ਹਾਂਜੀ, ਸਿੱਖਾ ਕੱਸ ਕੇ ਬੋਲਣਾ ਹੈ, ਪਿੱਖਾ ਵੀ ਕੱਸ ਕੇ ਬੋਲਣਾ।
ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ।
ਪੜ੍ਹੀ ਚੱਲੋ ਜੀ।
ਹਰ ਨਾਮ ਸਲਾਹੀ ਰੰਗ ਸਿਓ, ਸਭ ਕਿਲ ਵਿਖ ਕ੍ਰਿਖਾ।
ਹਾਂ, ਕ੍ਰਿਖਾ ਪੋਲਾ ਹੀ ਬੋਲਣਾ।
ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੈ ਮੇਰਾ ਗੁਰ ਧਰੇ ਵਿਖਾ।
ਵਿਖਾ ਕੱਸ ਕੇ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।